ਜੀ ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ punjab ਵਾਲੇ ਤੇ NRI ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਬਈ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣ ਤੇ ਜਾਨਵਰ ਪੰਛੀ ਵੀ ਲੋਟ ਹੋਣ। ਸੋ ਅੱਜ ਵਾਲੀ ਵੀਡੀਓ ਹੈ ਬਈ, ਤੇ ਬਹੁਤ ਭਰਾਵਾਂ ਦੇ ਮੈਨੂੰ ਕਮੈਂਟ ਵੀ ਆਉਂਦੇ ਸੀ ਦੂਸਰ ਵਾਲੇ ਬਈ, ਦੂਸਰ 'ਚ ਜਦੋਂ ਵੀ ਆਪਾਂ ਜਾਨਵਰ ਕੱਢਣੇ ਆ ਉਦੋਂ ਪਹਿਲਾਂ ਆਪਾਂ ਨੇ ਕਿਵੇਂ ਕੀ ਕਰਨਾ, ਕਿਵੇਂ ਜਾਨਵਰ ਸਾਫ਼ ਕਰਨੇ ਆ ਹਨਾ, ਸਾਰਾ ਕੁਝ ਤੁਹਾਡੇ ਭਰਾਵਾਂ ਨਾਲ ਸ਼ੇਅਰ ਕਰਾਂਗੇ। ਤੇ ਬਈ ਦੂਸਰ 'ਚ ਕਬੂਤਰ ਕੱਢਣ ਤੋਂ ਪਹਿਲਾਂ ਆਪਾਂ ਨੂੰ ਕੀ ਕਰਨਾ ਚਾਹੀਦਾ, ਠੀਕ ਹੈ, ਵੀ ਜਾਨਵਰ ਜਿਹੜੇ ਆਪਦੀ ਉਡਾਨ ਹੈ ਉਹ ਪੂਰੀ ਕਰਨ, ਠੀਕ ਹੈ, ਤੇ ਪਰਫਾਰਮੈਂਸ ਵਧੀਆ ਦੇਣ ਆਪਾਂ ਨੂੰ ਹਨਾ, ਤੇ ਖੁਸ਼ੀ ਹੋਵੇ। ਇਹਦੇ ਲਈ ਬਈ ਕਈ ਗੱਲਾਂ ਨੇ ਜਿਹੜੀਆਂ ਆਪਾਂ ਨੂੰ ਦੇਖਣੀਆਂ ਪੈਂਦੀਆਂ ਨੇ। ਜਿਵੇਂ ਹੁਣ ਆਹ ਬੱਚੇ ਨੇ ਆਪਣੇ ਨਵੇਂ ਹਨਾ, ਹੁਣ ਇਹਨਾਂ ਨੂੰ ਆਪਾਂ ਕੱਢਣ ਲੱਗਾਂਗੇ ਤੇ ਇਹਨਾਂ ਦਾ ਬਈ ਆਪਾਂ ਨੂੰ ਧਿਆਨ ਰਹੇ ਵੀ ਕਿਹੜਾ ਜਾਨਵਰ ਆਪਾਂ ਉਡਾਇਆ ਹਨਾ, ਜਾਂ ਜਿਹੜੇ ਫਿਰਦੇ ਆ ਕਿਹੜਾ ਬਾਹਰ ਬਹਿੰਦਾ ਜਾਂ ਕੀ ਗੱਲਬਾਤ ਆ ਨਾ, ਕਿਹੜੇ ਤੇ ਕੀ ਰੰਗ ਆ। ਤਾਂ ਕਰਕੇ ਨਾ ਆਪਾਂ ਆਹ ਬਣਵਾਇਆ ਹੋਇਆ। ਇਹ ਵੈਸੇ ਆਪਾਂ ਵਰਤਦੇ ਤਾਂ ਜ਼ਿਆਦਾ ਜਦੋਂ ਆਪਣੀਆਂ ਬਾਜ਼ੀਆਂ ਹੁੰਦੀਆਂ ਨੇ ਕਾਪੀ ਤੇ ਹਨਾ, ਕਾਪੀ ਵਾਲੇ ਭਰਾ ਹੁੰਦੇ ਆ ਉੱਥੇ ਵਰਤਦੇ ਆਪਾਂ। ਤੇ ਆਪਾਂ ਇਹ ਘਰੇ ਬਈ ਇਹਨਾਂ ਦਾ ਪਤਾ ਰੱਖਣ ਨੂੰ, ਕਿਉਂਕਿ ਕਈ ਵਾਰੀ ਬੱਚੇ ਆਪਣੇ ਕੋਲੇ ਹੁਣ ਜਿਵੇਂ 30 20 25 30 ਬੱਚੇ ਨੇ, ਜਦੋਂ ਉਡਾਉਣੇ ਆ ਕਈ ਵਾਰੀ ਆਪਾਂ ਭੁੱਲ ਜਾਂਦੇ ਆ ਬਈ, ਨਹੀਂ ਪਤਾ ਲੱਗਦਾ ਜਾਨਵਰਾਂ ਦਾ। ਇਸ ਕਰਕੇ ਆਪਾਂ ਬਈ ਇਹਦੇ ਤੇ ਲਿਖ ਲੈਂਦੇ ਆ ਤੇ ਜਦੋਂ ਉਡਾਉਣੇ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਅੱਜ ਆਹ ਜਾਨਵਰ ਉਡਾਏ ਸੀ ਤੇ ਇੰਨੇ ਵਜੇ ਬਈ ਇਹ ਉੱਡੇ ਨੇ, ਇੰਨੇ ਵਜੇ ਬੈਠੇ ਨੇ ਤੇ ਕਿੰਨੇ ਪਾਣੀ ਲੱਗ ਗਏ, ਸਾਰਾ ਕੁਝ ਆਪਾਂ ਇਹ ਤੇ ਲਿਖਦੇ ਆ। ਤੇ ਹੁਣ ਤੁਹਾਡੇ ਨਾਲ ਗੱਲ ਕਰਦੇ ਆਪਾਂ ਦੂਸਰ ਵਾਲੀ। ਦੂਸਰ 'ਚ ਸਾਰਿਆਂ ਨਾਲੋਂ ਪਹਿਲਾਂ ਬਈ ਕਬੂਤਰ ਨੂੰ ਸਾਫ਼ ਕਰਨਾ ਜ਼ਰੂਰੀ ਹੈ, ਠੀਕ ਹੈ। ਉਹਦੇ ਵਾਸਤੇ ਕੀ ਕਰਨਾ ਆਪਾਂ, ਤ੍ਰਿਫਲਾ ਹੁੰਦਾ ਜਿਹੜਾ ਆਪਣਾ, ਔਲਾ, ਬਹੇੜਾ ਤੇ ਹਰੜ ਹਨਾ, ਤਿੰਨੇ ਚੀਜ਼ਾਂ ਨੂੰ ਬਰੋਬਰ ਕੁੱਟ ਲਿਓ, ਕੁੱਟ ਕੇ ਉਹਨਾਂ ਦਾ ਪਾਊਡਰ ਬਣਾ ਲਿਓ। ਪਾਊਡਰ ਬਣਾ ਕੇ ਜਿੰਨੇ ਤੁਹਾਡੇ ਜਾਨਵਰ ਹੈ, ਜੇ ਤੁਹਾਡੇ ਜਾਨਵਰ 10 ਨੇ ਤਾਂ ਆਹ ਤਿੰਨ ਉਂਗਲਾਂ ਨਾਲ ਚੂੰਡੀ ਚੱਕ ਕੇ ਪੂਰੇ ਇੱਕ ਗਲਾਸ ਪਾਣੀ 'ਚ, ਕੰਚ ਦਾ ਗਲਾਸ ਹੋਵੇ, ਪੂਰੇ ਇੱਕ ਗਲਾਸ ਪਾਣੀ ਦੇ ਵਿੱਚ ਉਹਨੂੰ ਭਿਉਂ ਲਿਓ। ਰਾਤ ਨੂੰ ਭਿਉਂ ਕੇ ਧਰ ਦਿਓ ਤੇ ਸਵੇਰੇ ਖਾਲੀ ਪੇਟ 15-15 ml ਦੇ ਦਿਓ, ਠੀਕ ਹੈ। ਤੇ ਇੱਕ ਬਈ ਚੈੱਕ ਜ਼ਰੂਰ ਕਰਨਾ ਤੁਸੀਂ, ਉਂਗਲ ਲਾ ਕੇ ਜੀਭ ਤੇ ਲਾ ਕੇ ਵੀ ਬਾਹਲੀ ਕੌੜਾ ਤਾਂ ਨਹੀਂ, ਜੇ ਜ਼ਿਆਦਾ ਕੌੜਾ ਹੋਇਆ ਤਾਂ ਉਹ 'ਚ ਪਾਣੀ ਹੋਰ ਪਾ ਲਿਓ। ਜਮਾਂ ਪਤਲਾ ਪਾਣੀ ਲਾਉਣਾ ਆਪਾਂ, ਕੋਈ ਜ਼ਿਆਦਾ ਆਪਾਂ ਉਹ ਨਹੀਂ ਕਰਨਾ ਇਹਨਾਂ ਨੂੰ। ਪਾਣੀ ਲਾ ਕੇ ਉਦੋਂ ਬਾਅਦ ਬਾਈ ਫਿਰ ਇੱਕ ਦਿਨ ਦਾ ਗੈਪ ਛੱਡ ਕੇ ਇਹਨਾਂ ਨੂੰ ਧੁੱਪ ਲਵਾਉਣ ਲੱਗ ਜਾਓ ਤੇ ਜਿਹੜਾ ਗੁੜ ਆਪਾਂ ਦੱਸਿਆ ਸੀਗਾ ਉਹ ਗੁੜ ਬਣਾ ਲਿਓ, ਠੀਕ ਆ। 2 ਦਿਨ ਇਹਨਾਂ ਨੂੰ ਗੁੜ ਦਿਓ, ਛੋਲੇ ਦਾਣੇ ਜਿੰਨਾ ਗੁੜ ਦੇ ਕੇ 5-7 ml ਪਾਣੀ ਦੇ ਕੇ ਘੰਟਾ ਕੁ ਬਸ ਇਹਨੂੰ ਛਤਰੀ ਦੇ ਜਾਲ 'ਚ ਪਾ ਕੇ ਧੁੱਪ ਲਵਾਓ। ਲਵਾ ਕੇ ਉਦੋਂ ਬਾਅਦ ਵਾਹਿਗੁਰੂ ਦਾ ਨਾਮ ਲੈ ਕੇ ਕੱਢਣ ਲੱਗ ਜਾਓ ਤੇ ਤੁਸੀਂ ਆਪਣੇ ਆਪ ਦੇਖਿਓ ਬਾਈ ਤੇ ਤੁਹਾਡੇ ਕਬੂਤਰਾਂ ਦੀ ਪਰਫਾਰਮੈਂਸ ਪੂਰੀ ਐਨ ਵਧੀਆ ਕਰਕੇ ਆਉਣਗੇ। ਤੇ ਜਿਹੜੇ ਜਾਨਵਰ ਆਪਣੇ ਖੁੱਲਦੇ ਨਹੀਂ ਬਾਈ, ਠੀਕ ਆ, ਉਹਨਾਂ ਨੂੰ ਬਾਈ 2 ਨਹੀਂ ਤਾਂ 3 ਦਿਨ ਦੇ ਦਿਓ। ਇਹ 3 ਦਿਨ ਗੁੜ ਦੇ ਕੇ ਹਨਾ ਧੁੱਪੇ ਪਾ ਦਿਓ ਤੇ ਐਟੋਮੈਟਿਕ ਹੀ ਉਹ ਆਪਦੀ ਉਡਾਰ ਵਧਾਉਣ ਲੱਗ ਜਾਣਗੇ। ਤੇ ਕਈ ਜਾਨਵਰ ਆਪਣੇ ਜਿਵੇਂ ਜ਼ੋਰ ਲਾ ਕੇ ਆ ਜਾਂਦੇ ਨੇ, ਉਹਨਾਂ ਨੂੰ ਇਹ ਗੁੜ ਦੇ ਸਕਦੇ ਤੁਸੀਂ ਹਨਾ।
ਤੇ ਇਹ ਸਾਰਾ ਬਾਈ ਜ਼ਰੂਰੀ ਹੁੰਦਾ। ਤੇ ਦੂਸਰ ਵਾਲਾ ਤੁਹਾਨੂੰ ਮੈਂ ਦੱਸਿਆ ਹੀ ਹੈ, ਦੂਸਰ ਵਾਲਾ ਜਾਨਵਰ ਹੋਊਗਾ ਮਿੱਠਾ ਬਾਈ। ਜਦੋਂ ਤੁਸੀਂ ਦੂਸਰ ਵਾਲੇ ਉਡਾਉਣੇ ਨੇ, ਛਤਰੀ ਲਾ ਦਿਓ, ਛਤਰੀ ਲਾ ਕੇ ਸਾਈਡ ਤੇ ਧਰ ਦਿਓ। ਇਹ ਨਹੀਂ ਹੈਗਾ ਵੀ ਪਹਿਲੇ ਦਿਨ ਹੀ ਛਤਰੀ ਲਾ ਦਿਓ, ਪਹਿਲਾਂ 2-3 ਦਿਨ ਉਹਨਾਂ ਨੂੰ ਆਪਦੀ ਉਡਾਣ ਤੇ ਆਉਣ ਦਿਓ, ਕਿਉਂਕਿ 1-2 ਦਿਨ ਤਾਂ ਜਾਨਵਰ ਤੁਹਾਨੂੰ ਪਤਾ 15 ਮਿੰਟ, 20 ਮਿੰਟ ਜਾਂ ਅੱਧਾ ਘੰਟਾ, ਘੰਟਾ ਉੱਡ ਕੇ ਹਨਾ ਬਹਿੰਦਾ। ਪਹਿਲਾਂ ਉਹਨੂੰ ਛਤਰੀ ਤੇ ਪੱਕੇ ਕਰ ਲਿਓ। ਜੇ ਪਹਿਲੇ ਦਿਨ ਹੀ ਛਤਰੀ ਡੇਗਤੀ ਤੁਸੀਂ, kabutar ਬਾਹਰ ਪੈਰ ਲਾਊਗਾ ਹੀ ਲਾਊਗਾ ਬਾਈ, ਠੀਕ ਹੈ। ਇਹ ਤਾਂ ਤੁਹਾਨੂੰ ਵੀ ਪਤਾ, ਕਿਉਂਕਿ ਕਈ ਵਾਰੀ ਜਦੋਂ ਨਵਾਂ ਬੱਚਾ ਕੱਢਦੇ ਹਾਂ ਆਪਾਂ, ਉਹ 10-15 ਮਿੰਟ, 20 ਮਿੰਟ, ਅੱਧਾ ਘੰਟਾ ਉੱਡਦਾ ਹਨਾ, ਤੇ ਆਪਾਂ ਜੇ ਛਤਰੀ ਡੇਗਤੀ ਬਾਅਦ ਚ ਪਤਾ ਨਹੀਂ ਲੱਗਦਾ। 2-3 ਦਿਨ ਪਹਿਲਾਂ ਇਹਨਾਂ ਨੂੰ ਸੈੱਟ ਕਰ ਲਿਓ ਸਿੱਧੇ ਛਤਰੀ ਤੇ। ਜਦੋਂ ਤੁਹਾਡੇ ਸਿੱਧੇ ਛਤਰੀ ਤੇ ਆਉਣ ਲੱਗ ਗਏ ਯਾਰ, ਉਦੋਂ ਬਾਅਦ ਚੱਕ ਕੇ ਤੁਸੀਂ ਛਤਰੀਆਂ ਲਾਹੁਣ ਲੱਗ ਜਿਓ, ਠੀਕ ਹੈ। ਤੇ ਜਦੋਂ ਇਹਨਾਂ ਨੂੰ ਲਾਹੁਣਾ, ਇੱਕ kabutar ਉੱਤੇ ਬੰਨ੍ਹ ਕੇ ਭੜਕਾ ਕੇ ਲਾਇਓ, ਜਿਹੜਾ ਆਪਾਂ ਨੂੰ ਦੂਸਰ 'ਚ ਆਸਾਨੀ ਕਰੂਗਾ, ਠੀਕ ਹੈ। ਫਿਰ ਬਈ ਇੱਕ ਗੱਲ ਹੋਰ ਹੈ, ਜੇ ਤੁਹਾਡੇ kabutar ਕਈ ਕੁੰਗੜ ਕੇ ਜੇ ਬਹਿੰਦੇ ਆ ਜਾਂ ਠੰਡੇ ਹੋ ਗਏ, ਤੁਹਾਨੂੰ ਐ ਲੱਗਦਾ ਵੀ ਯਾਰ kabutar ਆਪਣੇ ਨਾ ਸੁਸਤ ਜੇ ਬੈਠੇ ਨੇ, ਠੀਕ ਹੈ। ਕਿਉਂ ਕਈ ਭਰਾਵਾਂ ਦੇ ਮੈਂ ਦੱਸਿਆ ਵੀ ਹੈ, ਮੈਨੂੰ ਕਹਿੰਦੇ ਅਸੀਂ ਯਾਰ ਪੱਟੇ ਹੋਏ ਨੇ kabutar ਸਾਡੇ, ਸੁਸਤ ਬਹਿੰਦੇ ਨੇ, ਦਾਣਾ ਨਹੀਂ ਪੂਰਾ ਖਾਂਦੇ ਜਾਂ ਕੀ ਹੈ। ਉਹਨਾਂ ਲੀਵਰ 'ਚ ਬਾਈ ਗਰਮੈਸ਼ ਪੈ ਜਾਂਦੀ ਹੈ, ਕਿਉਂਕਿ ਆਪਾਂ ਖੁਰਾਕ ਪਾਉਣੇ ਆ, ਖੁਰਾਕ ਦੇ ਨਾਲ ਕਈ ਵਾਰੀ ਜ਼ਿਆਦਾ ਹੋ ਜਾਂਦੀ, ਕਿਉਂਕਿ ਆਪਾਂ ਤਾਂ ਰਲਵੀਂ ਖੁਰਾਕ ਪਾਉਣੇ ਆ। ਹੁਣ ਕਈ kabutar ਤਾਂ ਸਰ੍ਹੋਂ ਜ਼ਿਆਦਾ ਚੱਕਦੇ ਨੇ, ਕਈ ਮੂੰਗੀ ਵੱਧ ਚੱਕ ਲੈਂਦੇ ਆ ਹਨਾ, ਜਾਂ ਮੋਠ ਹੁੰਦੇ ਆ ਵਿੱਚ ਉਹ ਚੱਕ ਲੈਂਦੇ ਆ, ਤਾਰਾ ਮੀਰਾ ਚੱਕ ਲੈਂਦੇ ਆ। ਇਹ ਅੱਡੋ ਅੱਡ ਹਿਸਾਬ ਹੁੰਦਾ ਕਬੂਤਰਾਂ ਦਾ, ਠੀਕ ਆ। ਇਹਦੇ ਕਰਕੇ ਤੁਸੀਂ ਕੀ ਕਰਨਾ ਬਾਈ, ਲੱਸੀ ਲੈ ਲਿਓ, ਘਰ ਦੀ ਲੱਸੀ ਹੋਵੇ, 2-3 ਦਿਨ ਪਈ ਹੋਵੇ, ਖੱਟੀ ਹੋਵੇ, ਠੀਕ ਆ। ਉਹਦੇ ਨੂੰ ਤੁਸੀਂ ਐਂ ਹਿਸਾਬ ਲਾਓ, ਪੁਣ ਲਿਓ। ਪੁਣ ਕੇ ਜੇ 1 ਲੀਟਰ ਲੱਸੀ ਲੈਂਦੇ ਹੋ ਤੁਸੀਂ, ਤਾਂ ਤੁਸੀਂ ਐਂ ਹਿਸਾਬ ਲਾ ਲਓ ਵੀ ਵਿੱਚ 50 ਕੁ ml ਸਰ੍ਹੋਂ ਦਾ ਤੇਲ ਪਾ ਲਿਓ। ਜੇ ਸਰ੍ਹੋਂ ਦਾ ਤੇਲ ਨਹੀਂ ਪਾਉਣਾ ਤਾਂ ਬਾਈ ਵਿੱਚ 1 ਲੀਟਰ ਦੇ ਵਿੱਚ 2 ਬੀਕਾਸੂਲ ਸਿੱਟ ਲਿਓ। ਬੀਕਾਸੂਲ ਚੰਗੀ ਤਰ੍ਹਾਂ ਘੋਲ ਕੇ 15-15 ml ਸਾਰੇ ਕਬੂਤਰਾਂ ਨੂੰ ਦੇ ਕੇ ਬਿਠਾ ਦਿਓ, ਠੀਕ ਹੈ। ਤੁਸੀਂ ਆਪ ਦੇਖੋਗੇ ਤੁਹਾਡੇ kabutar ਉਦੋਂ ਬਾਅਦ ਸੈੱਟ ਹੋ ਜਾਊਗਾ ਹਾਜ਼ਮਾ, ਕਿਉਂਕਿ ਅੰਦਰ ਬਾਈ ਜਿਹੜਾ ਵੀ ਗੰਦ ਪਿੱਲ ਲੱਗਿਆ ਹੁੰਦਾ ਨਾੜਾਂ 'ਚ ਨਾ, ਸਾਰਾ ਨਿਕਲ ਜਾਊਗਾ, ਸਾਫ਼ ਹੋ ਜਾਊਗਾ, ਲੀਵਰ 'ਚੋਂ ਗਰਮੈਸ਼ ਨਿਕਲ ਜੂ, kabutar ਆਟੋਮੈਟਿਕ ਹੀ ਆਪਦੇ weight ਤੇ ਆ ਜਾਊਗਾ। ਹੁਣ ਆਪਣੇ kabutar ਨੇ, ਠੀਕ ਆ, ਤੇ ਵਾਹਿਗੁਰੂ ਦੀ ਕਿਰਪਾ ਨਾਲ ਜਮਾਂ ਸਹੀ ਨੇ ਬਾਈ, ਠੀਕ ਆ। ਕੱਲ੍ਹ ਨੂੰ ਆਪਾਂ ਇਹਨਾਂ ਨੂੰ ਵੀ ਲੱਸੀ ਦੇਵਾਂਗੇ। ਥੱਲੋਂ weight ਜਮਾਂ ਸਹੀ ਹੈ ਜਾਨਵਰਾਂ ਦਾ, ਠੀਕ ਹੈ। ਇਹ ਚੀਜ਼ ਦਾ ਹੀ ਜ਼ਿਆਦਾ ਹੁੰਦਾ ਬਾਈ, ਜੇ kabutar ਦੀ ਤੰਦਰੁਸਤੀ ਹੋਊਗੀ ਤਾਂ ਬਾਜ਼ੀਆਂ 'ਚ ਆਟੋਮੈਟਿਕ ਉਹਨੇ ਆਪਾਂ ਨੂੰ ਰਿਜ਼ਲਟ ਦੇਣਾ ਹੀ ਦੇਣਾ। ਇਹ ਚੀਜ਼ਾਂ ਦਾ ਹੀ ਆਪਾਂ ਜ਼ਿਆਦਾ ਧਿਆਨ ਰੱਖਣਾ, ਠੀਕ ਹੈ। ਤੇ ਕਈ ਵਾਰੀ ਆਪਣੇ kabutar ਜਿਵੇਂ ਹੁਣ ਆਹ ਖੰਘ ਖੁੰਘ ਜਿਹੀ ਲੱਗੀ ਰਹਿੰਦੀ ਹੈ ਹਨਾ, ਜਾਂ ਨੱਕ 'ਚੋਂ ਪਾਣੀ ਜਿਹਾ, ਉਹਦੇ ਵਾਸਤੇ ਬਾਈ ਤੁਸੀਂ ਸੋਬਰਾ ਵੈਟ ਵੀ ਦੇ ਸਕਦੇ ਹੋ, ਠੀਕ ਹੈ। ਜਾਂ kabutar ਜ਼ਿਆਦਾ ਤੁਹਾਡਾ ਸੁੱਕਦਾ, ਤੁਹਾਨੂੰ ਲੱਗਦਾ ਥੱਲੋਂ weight ਜਮੀ ਘਟਾਈ ਜਾਂਦਾ, ਤਾਂ ਨਿਊਰੋ 1 ਫੋਰਟ ਆਉਂਦੀ ਹੈ ਗੋਲੀ ਹਨਾ, ਉਹਦਾ ਚੌਥਾ ਹਿੱਸਾ ਇੱਕ ਟਾਈਮ ਸਵੇਰੇ ਸ਼ਾਮ ਤਾਂ ਰਹੇ, ਕਿਉਂਕਿ ਸਵੇਰੇ ਬਾਈ ਕਈ ਵਾਰੀ ਜਾਨਵਰਾਂ ਦੇ ਪੋਟੇ 'ਚ ਦਾਣੇ ਨਹੀਂ ਹੁੰਦੇ, ਆਪਾਂ ਗੋਲੀ ਐਂ ਦੇ ਦਿੰਦੇ ਹਾਂ, ਠੀਕ ਹੈ, ਉਹ ਰਿਐਕਟ ਕਰ ਜਾਂਦੀ ਹੈ, kabutar ਹੋਰ ਬਿਮਾਰ ਹੋ ਜਾਂਦਾ। ਸ਼ਾਮ ਨੂੰ ਜਦੋਂ ਦਾਣਿਆਂ ਨਾਲ ਰੱਜੇ ਵੱਜੇ ਹੁੰਦੇ ਨੇ ਉਦੋਂ, ਠੀਕ ਹੈ, ਚੌਥਾ ਹਿੱਸਾ ਗੋਲੀ ਦਾ 2-3 ਦਿਨ ਲਗਾਤਾਰ ਦੇ ਦਿਓ, ਜਾਨਵਰ ਸੈੱਟ ਹੋਣ ਲੱਗ ਜਾਣਗੇ, ਠੀਕ ਹੈ। ਤੇ ਇੱਕ ਪਰਾਂ ਵਾਸਤੇ ਮੈਂ ਤੁਹਾਨੂੰ ਦੱਸਿਆ ਹੀ ਸੀ, ਠੀਕ ਹੈ, ਵੀ ਮਲਟੀ ਸਟਾਰ ਜ਼ਰੂਰ ਪਾਈ ਚੱਲਿਓ ਨਾਲ ਬਾਈ। ਤੇ ਇੱਕ ਜਿਹੜਾ ਕੱਛਾਂ 'ਚ ਜੀ ਜੇ ਹੁੰਦੇ ਨੇ ਹਨਾ, ਉਹਦੇ ਵਾਸਤੇ ਜਿਹੜਾ ਆਪਣਾ ਪਾਊਡਰ ਤੁਹਾਨੂੰ ਦੱਸਿਆ ਸੀਗਾ ਮੈਂ ਨੋਟੈਕਸ ਦਾ, ਉਹ ਵਰਤ ਲਿਓ ਹਨਾ। ਤੇ ਹੁਣ ਆ ਗਈ ਆਪਣੇ ਦੂਸਰ ਵਾਲੀ ਗੱਲ ਤੇ ਆਉਣੇ ਆਪਾਂ। ਜਦੋਂ ਆਪਣਾ ਕਬੂਤਰ ਬਾਈ ਆਪਾਂ ਉਡਾਉਣ ਲੱਗ ਗਏ, ਠੀਕ ਹੈ, ਉਹਦੀਆਂ ਬਾਈ ਕਿਉਂਕਿ ਦੂਸਰ ਵਾਲੇ ਦਾ ਜਿੰਨਾ ਲੰਬਾ ਉੱਡੂਗਾ ਬਾਈ, ਠੀਕ ਹੈ, ਜਿੰਨੀਆਂ ਵੱਧ ਉਡਾਈਆਂ ਹੋਣਗੀਆਂ ਉਨਾ ਹੀ ਚੰਗਾ ਹੁੰਦਾ, ਠੀਕ ਹੈ, ਆਪਾਂ ਦੀ ਕਿਉਂਕਿ ਕਸ ਕੁਸ ਬਣ ਜਾਂਦੇ ਨੇ, ਠੀਕ ਹੈ। ਤੇ ਘੱਟੋ ਘੱਟ ਤੁਸੀਂ ਐਂ ਹਿਸਾਬ ਲਾ ਲਓ ਵੀ ਬਾਹਲੀਆਂ ਨਹੀਂ ਕਹਿੰਦਾ ਮੈਂ, 10-12 ਉਡਾਈਆਂ ਤਾਂ ਘੱਟੋ ਘੱਟ ਹਨਾ, 12-15 ਉਡਾਈਆਂ ਤਾਂ ਘੱਟੋ ਘੱਟ ਹੋਣੀਆਂ ਚਾਹੀਦੀਆਂ ਸੁੱਕੀਆਂ ਜਾਨਵਰ ਦੀਆਂ। ਉਹ ਉਡਾਈਆਂ 'ਚ ਨਾਲੇ ਤਾਂ ਜਾਨਵਰ ਨੂੰ ਪਤਾ ਲੱਗ ਜਾਂਦਾ ਵੀ ਮੇਰਾ ਮਾਲਕ ਮੈਨੂੰ ਛਤਰੀ ਚੱਕਦਾ ਹਨਾ, ਵੀ ਮੈਂ ਬਹਿਣਾ ਹੁਣ, ਠੀਕ ਹੈ। ਆਪਦਾ ਜਦੋਂ ਜ਼ੋਰ ਲਾ ਜਾਂਦਾ ਜਾਨਵਰ ਦਾ, ਜਦੋਂ ਥੱਲੇ ਬੈਠੇ ਹੁੰਦੇ ਆਟੋਮੈਟਿਕ ਹੀ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਣਾ ਜਾਨਵਰ ਬਾਈ ਹੁਣ ਜ਼ੋਰ ਮਾਰ ਗਿਆ, ਵੀ ਹੁਣ ਬੈਠੂਗਾ, ਤੇ ਉਦੋਂ ਛਤਰੀ ਲਾ ਕੇ ਆਪਾਂ ਲਾਹ ਲੈਣਾ। ਇਹੀ ਹੁੰਦਾ ਬਾਈ, ਤਾਂ ਹੀ ਤਾਂ ਕਹਿੰਦੇ ਨੇ ਵੀ ਦੂਸਰਾਂ 'ਚ ਨਾ ਥੋੜ੍ਹਾ ਜਿਹਾ ਔਖਾ ਇਹੀ ਹੁੰਦਾ ਜਾਨਵਰ ਨੂੰ ਲਾਹੁਣਾ ਲਾਉਣਾ ਹਨਾ, ਇਹ ਹੁੰਦਾ। ਤੇ ਕਹਿਰ 'ਚ ਕੀ ਹੁੰਦਾ, ਕਹਿਰ 'ਚ ਤਾਂ ਆਪਾਂ ਖੜੀਆਂ ਛਤਰੀਆਂ ਤੇ ਜਾਨਵਰ ਉਡਾਉਣੇ ਆ, ਜਦੋਂ ਉਹਦਾ ਜੀ ਕਰਦਾ ਪੂਰਾ ਜ਼ੋਰ ਲਾਇਆ ਹੁੰਦਾ ਬਹਿ ਜਾਂਦਾ, ਠੀਕ ਆ। ਉਹਦੇ 'ਚ ਆਪਾਂ ਉਡਾਈਆਂ ਦਾ ਵੀ ਫਰਕ ਹੁੰਦਾ ਹਨਾ, 5-7 ਉਡਾਈਆਂ ਬਾਅਦ ਆਪਾਂ ਪਾਣੀ ਚਕਾ ਦੇਣਾ, ਕਿਉਂਕਿ ਕਬੂਤਰ ਮੰਗਣ ਲੱਗ ਜਾਂਦਾ, ਗਰਮੀ ਹੁੰਦੀ ਆ ਹਨਾ। ਆਹ ਦਿਨਾਂ 'ਚ ਬਈ ਰੈਸ਼ੇ ਜਿਹੇ ਕਬੂਤਰ ਹੀ ਉੱਡਦੇ ਨੇ, ਠੀਕ ਆ, ਮਾੜੇ ਮੋਟੇ ਪੋਟੇ 'ਚ ਦਾਣੇ ਹੋਣ ਕੋਈ ਚੱਕਰ ਨਹੀਂ ਜਾਨਵਰ ਨੂੰ, ਠੀਕ ਆ, ਕਿਉਂਕਿ ਤੁਹਾਨੂੰ ਪਤਾ ਹੈ ਵੀ ਜਦੋਂ ਆਪਾਂ ਦੂਸਰ ਉਡਾਉਣੀ ਆ ਤਾਂ ਰਿਹਾਇਸ਼ ਨਾਲ ਹੀ ਉੱਡਦੀ ਆ ਬਾਈ, ਠੀਕ ਆ। ਲੋਚ ਵੀ ਕਈ ਕਬੂਤਰ ਰੈਸ਼ੇ ਉੱਡਦੇ ਨੇ, ਠੀਕ ਆ, ਇਹ ਅੱਡੋ ਅੱਡ ਬਿੱਤ ਦੇ ਹਿਸਾਬ ਨਾਲ ਆ। ਹੁਣ ਕਈਆਂ ਦਾ ਤਾਂ ਉਹੀ ਗੱਲ ਆ, ਦੇਖੋ ਹੁਣ ਤੁਹਾਨੂੰ ਮੈਂ ਸਮਝਾਉਣਾ, ਹੁਣ ਆਹ ਦੇਖ ਲਓ ਇਹਦਾ ਕੱਦ ਕਿੱਡਾ ਕੁ ਹੈ, ਛੋਟਾ ਜਿਹਾ ਕੱਦ ਹੈ ਇਹਦਾ ਤੇ ਛੋਟਾ ਜਿਹਾ ਪੋਟ ਹੈ, ਠੀਕ ਹੈ। ਇਹ ਵੱਧੋ ਵੱਧ ਤੁਸੀਂ ਐਂ ਹਿਸਾਬ ਲਾ ਲਓ ਵੀ 6 ਜਾਂ 7 ਬਦਾਮਾਂ ਦੀ ਮਾਰ ਹੋਊਗਾ ਮਸਾਂ, ਠੀਕ ਹੈ। ਤੁਸੀਂ ਆਪ ਹੀ ਦੇਖ ਲਓ, ਤੁਹਾਨੂੰ ਪਤਾ ਲੱਗਦਾ ਹੋਊਗਾ ਵੀ 6-7 ਬਦਾਮਾਂ ਦੀ ਮਾਰ ਹੈ, ਠੀਕ ਹੈ। ਤੇ ਹੁਣ ਤੁਹਾਨੂੰ ਮੈਂ ਇੱਕ ਕਬੂਤਰ ਹੋਰ ਦਿਖਾਉਣਾ, ਇੱਕ ਕਬੂਤਰ ਆਹਾ ਬਾਈ, ਠੀਕ ਹੈ। ਹੁਣ ਤੁਸੀਂ ਇਹਦੀ ਖੁਰਾਕ ਦੇਖ ਲਓ, ਘੱਟੋ ਘੱਟ ਬਾਈ 15 ਤੋਂ 17 ਬਦਾਮ ਹੋਣਗੇ ਇਹਦੀ ਘੱਟੋ ਘੱਟ ਖੁਰਾਕ, ਠੀਕ ਹੈ। ਇਹਨਾਂ ਦੇ weight ਦਾ ਆਹ ਫਰਕ ਹੁੰਦਾ ਬਾਈ, ਆਹ ਚੀਜ਼ ਜ਼ਰੂਰ ਚੈੱਕ ਕਰਿਆ ਕਰੋ ਬਦਾਮ ਲਾਉਣ ਲੱਗੇ ਵੀ ਸਾਡੇ ਕਬੂਤਰ ਦਾ ਵਿੱਤ ਕਿੰਨਾ ਕੁ ਹੈ, ਤੇ ਜਦੋਂ ਬਦਾਮ ਪਾਉਣੇ ਉਦੋਂ ਧਿਆਨ ਰੱਖਿਆ ਕਰੋ ਵੀ ਸਾਡਾ ਕਬੂਤਰ ਕਿੰਨੇ ਕੁ ਬਦਾਮ ਖਾਂਦਾ। ਤੇ ਕਣਕ ਹੁੰਦੀ ਹੈ ਉਹ ਚਮਚੇ ਦੇ ਨਾਲ ਪਾ ਕੇ ਦੇਖਿਆ ਕਰੋ। ਜਿਵੇਂ ਇੱਕ ਕਬੂਤਰ ਹੈ, ਆਪਾਂ 5 ਬਦਾਮ ਪਾਤੇ ਤੇ 2 ਚਮਚੇ ਕਣਕ ਪਾ ਕੇ ਦੇਖੋ ਵੀ ਖਾ ਗਿਆ, ਜੇ ਹੋਰ ਮੰਗਦਾ ਹੈ ਤਾਂ ਹੋਰ ਪਾਓ। ਚਮਚੇ ਦੇ ਨਾਲ ਆਪਾਂ ਨੂੰ ਹਿਸਾਬ ਆ ਜਾਂਦਾ ਵੀ ਇੰਨੇ ਕੁ ਦਾਣੇ ਇਹ ਖਾਂਦਾ ਹੋਊਗਾ, ਕਿਉਂਕਿ 2 ਕੁ ਬਦਾਮਾਂ ਜਿੰਨੇ ਕਣਕ ਪੈਂਦੀ ਹੈ ਬਾਈ ਇੱਕ ਚਮਚੇ 'ਚ, ਠੀਕ ਹੈ। ਸੋ ਆਹ ਫਰਕ ਹੁੰਦਾ ਇਹਨਾਂ ਦੇ ਵਿੱਤ ਦਾ ਬਾਈ। ਜਦੋਂ ਬਦਾਮ ਲੱਗਦੇ ਆ, ਸਾਰੀ ਖੇਡ ਹੀ ਜ਼ਿਆਦਾ ਬਦਾਮਾਂ ਦੀ ਹੈ, ਆਪਾਂ ਬਦਾਮਾਂ ਦੀ ਮਾਰ ਖਾ ਜਾਂਦੇ ਹਾਂ ਹਨਾ, ਵੱਧ ਘੱਟ ਕਰਕੇ ਕਈਆਂ ਮਗਰ ਲਾ ਕੇ ਅਗਲੇ ਕਹਿੰਦੇ ਇੱਕ ਬਦਾਮ ਤੇ ਸਾਂਭ ਲਓ ਤੁਸੀਂ ਹਨਾ, 1.5 ਤੇ ਸਾਂਭ ਲਓ, 2 ਤੇ ਸਾਂਭ ਲਓ, ਇਹ ਫਰਕ ਹੁੰਦਾ ਬਾਈ। ਸਿਰਫ ਇਹੀ ਖੇਡ ਦੇਖਣੀ ਤੇ ਦਿਨ ਦੀ ਖੇਡ ਹੈ, ਇਹ ਨਹੀਂ ਹੈਗਾ ਵੀ ਆਪਾਂ ਇੱਕੋ ਹੀ ਗੇਮ ਲਾਈ ਚੱਲਾਂਗੇ, ਠੀਕ ਹੈ। ਐਟੋਮੈਟਿਕ ਤੁਸੀਂ ਆਪ ਦੇਖ ਲਿਓ, ਦਿਨਾਂ ਦਾ ਫਰਕ ਹੁੰਦਾ, ਕਈ ਵਾਰੀ ਟੈਂਪਰੇਚਰ 44 ਹੁੰਦਾ, ਕਈ ਵਾਰੀ 42 ਹੁੰਦਾ ਹਨਾ। ਟੈਂਪਰੇਚਰ ਜ਼ਰੂਰ ਹੁੰਦਾ ਪਰ ਹਵਾ 'ਚ ਨਮੀ ਹੁੰਦੀ ਹੈ, ਉਹ ਚੀਜ਼ ਆਪਾਂ ਕਦੇ ਚੈੱਕ ਹੀ ਨਹੀਂ ਕਰਦੇ, ਠੀਕ ਹੈ। ਟੈਂਪਰੇਚਰ ਦਾ ਦੇਖ ਲਿਆ ਆਪਾਂ 44 ਹੈ, ਪਰ ਨਮੀ ਨਹੀਂ ਦੇਖੀ ਆਪਾਂ ਹਵਾ 'ਚ ਵੀ ਨਮੀ ਹੈ, ਉਹਦਾ ਵੀ ਫਰਕ ਪੈਂਦਾ ਹਨਾ। ਕਈ ਵਾਰੀ ਲੋ ਚੱਲਦੀ ਹੁੰਦੀ ਹੈ, ਗਰਮ ਹਵਾ ਚੱਲਦੀ ਹੁੰਦੀ ਹੈ, ਉਹਦਾ ਵੀ ਫਰਕ ਹੁੰਦਾ।
ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਦੇਖਣੀਆਂ ਪੈਂਦੀਆਂ ਨੇ, ਠੀਕ ਹੈ। ਤੇ ਦੂਸਰ ਵਾਲੇ ਦਾ ਹੁਣ ਤੁਹਾਨੂੰ ਸਮਝਾ ਵੀ ਦਿੱਤਾ, ਦੁਬਾਰਾ ਵੀ ਦੱਸ ਦਿੰਦਾ। ਦੂਸਰ ਵਾਲੇ ਕੱਢਣੇ 2-4 ਦਿਨ ਤਾਂ ਖੜੀਆਂ ਛਤਰੀਆਂ ਤੇ ਹੀ ਦੇਖੋ, ਜਦੋਂ ਕਬੂਤਰ ਤੁਹਾਡੇ ਵਧਣ ਲੱਗ ਜਾਣ, ਟਾਈਮ ਕਰਨ ਲੱਗ ਜਾਣ, ਤਾਂ ਛਤਰੀਆਂ ਡੇਗ ਕੇ ਉਡਾਉਂਗੇ ਬਾਈ। ਜਦੋਂ ਬਿਠਾਉਣਾ ਹੋਊਗਾ ਕਬੂਤਰ ਭੜਕਾ ਕੇ ਬਿਠਾਉਂਗੇ, ਐਟੋਮੈਟਿਕ ਤੁਹਾਡਾ ਕਬੂਤਰ ਬਾਈ ਬਾਹਰ ਜਾ ਕੇ ਛਤਰੀ ਮੰਨੂਗਾ ਹੀ ਮੰਨੂਗਾ ਤੇ ਬੈਠੂਗਾ ਹੀ ਬੈਠੂਗਾ, ਠੀਕ ਹੈ। ਹੁਣ ਉਹੀ ਗੱਲ ਆ, ਪਿਛਲੀ ਵਾਰ ਆਪਣੇ ਨਾਲ ਹੋਇਆ, ਠੀਕ ਆ, ਆਪਣੇ ਕਬੂਤਰ ਬਾਈ ਢਾਂਗੀ ਨਹੀਂ ਚੜ੍ਹੇ ਗਈ। ਆਪਣੇ 2-3 ਕਬੂਤਰ ਸੀਗੇ ਦੂਸਰਿਆਂ ਦੇ, ਤੁਸੀਂ ਪਿੱਛੇ ਵੀਡੀਓ ਵੀ ਦੇਖੀਆਂ ਹੋਣਗੀਆਂ, ਆਪਣੇ ਰਾਤ ਨੂੰ ਢਾਂਗੀ ਹੀ ਨਹੀਂ ਚੜ੍ਹੇ, ਠੀਕ ਆ, ਐਂ ਗਵਾਚੇ ਸੀ। ਇਹ ਕਾਰਨ ਹੁੰਦਾ ਬਾਈ, ਜੇ ਦੂਸਰ ਤੇ ਤੁਸੀਂ ਕਬੂਤਰ ਉਡਾਉਣਾ ਤਾਂ ਤੁਹਾਡਾ ਕਬੂਤਰ ਮਿੱਠਾ ਹੋਵੇ, ਜਦੋਂ ਤੁਸੀਂ ਛਤਰੀ ਭੜਕਾਓ ਤਾਂ ਕਬੂਤਰ ਆਉਂਦਾ ਹੋਵੇ, ਠੀਕ ਆ, ਉਹਨੂੰ ਛੱਡਣ ਦਾ ਫਾਇਦਾ। ਜੇ ਆਪਾਂ ਕਹਿ ਦਿੰਦੇ ਆ ਵੀ ਯਾਰ ਆਪਣਾ ਕਬੂਤਰ ਤਾਂ ਛਤਰੀ ਤੇ ਆਉਂਦਾ ਹੀ ਨਹੀਂ, ਉਹਨੂੰ ਛੱਡ ਦਿੰਦੇ ਆ ਬਾਈ, ਬਾਅਦ 'ਚ ਫਿਰ ਉਹਦਾ ਗੁੰਮਣ ਦਾ ਖਤਰਾ ਹੁੰਦਾ। ਉਹੀ ਗੱਲ, ਨਾਲੇ ਤਾਂ ਆਪਾਂ ਜਾਨਵਰ ਗਵਾ ਲੈਂਦੇ ਆ, ਨਾਲੇ ਪੈਸੇ ਤਾਂ ਚੱਲ ਜਿਹੜੇ ਜਾਂਦੇ ਆ ਉਹ ਤਾਂ ਅਲੱਗ ਗੱਲ ਆ, ਹਨਾ। ਕਿਉਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਬਾਈ ਐਂਟਰੀਆਂ ਦਾ ਵੀ, ਹਨਾ। ਸੋ ਪਹਿਲਾਂ ਫੜੀ ਜਾਂਦੇ ਨੇ ਕਈ ਭਰਾ ਹੁਣ ਮੇਰੇ ਵਰਗੇ ਜਿਹੜੇ ਵਿਚਾਰੇ ਨਹੀਂ ਹੁਣ ਆਹ ਟਾਈਮ ਤੇ ਨਹੀਂ ਪੈਸਾ ਆਉਂਦਾ, ਹਨਾ। ਖੁੱਲੀਆਂ ਨੇ, ਖੁੱਲੀਆਂ ਬਾਜ਼ੀਆਂ ਆਉਣਗੀਆਂ ਜ਼ਰੂਰ, ਪਰ ਘੱਟ ਆਉਣਗੀਆਂ ਐਤਕੀ ਬਾਈ, ਕਿਉਂਕਿ ਸਭ ਨੇ ਐਂਟਰੀਆਂ ਫੜ ਲਈਆਂ ਜਿੰਨੀਆਂ ਕੁ ਖੁੱਲੀਆਂ ਬਾਜ਼ੀਆਂ ਸੀ, ਸਭ ਨੇ ਪਹਿਲਾਂ ਹੀ ਪੋਸਟਰ ਪਾ ਕੇ ਤੇ ਐਂਟਰੀਆਂ ਫੜੀ ਜਾਂਦੇ ਆ, ਹਨਾ। ਬਾਕੀ ਸ਼ਹਿਰ ਵਾਲਿਆਂ ਦਾ ਵੀ ਸ਼ਹਿਰ ਵਾਲੇ ਜੇ ਬਾਜ਼ੀਆਂ ਛੱਡਣਗੇ ਤਾਂ ਬਾਈ ਕਿਤੇ ਨਾ ਕਿਤੇ ਇਨਾਮ ਦੇਣਗੇ, ਸੋ ਆਪਾਂ ਵੀ ਦੇਵਾਂਗੇ, ਠੀਕ ਹੈ, ਕਿਉਂਕਿ ਆਪਾਂ ਬਾਜ਼ੀਆਂ ਛੱਡਣੀਆਂ ਨੇ ਬਾਈ, ਇਹ ਤਾਂ ਜ਼ਰੂਰੀ ਬਣਦਾ ਹੱਕ ਹੈ। ਬਾਕੀ ਜਿਹੜੀਆਂ ਕਮੇਟੀ ਨੇ ਰੂਲ ਬਣਾਏ ਨੇ ਉਹਨਾਂ ਦੇ ਹਿਸਾਬ ਨਾਲ ਹੀ ਜੇ ਚੱਲਾਂਗੇ ਤਾਂ ਵਧੀਆ ਰਹਾਂਗੇ ਬਾਈ, ਅੱਗੇ ਕਬੂਤਰਬਾਜ਼ੀ ਬਚੀ ਰਹੂ। ਜੇ ਆਪਾਂ ਉਹੀ ਗੱਲ ਕਮੇਟੀ ਤੋਂ ਬਾਹਰ ਹੋ ਕੇ ਚੱਲਾਂਗੇ ਫੇਰ ਕੁਛ ਨਹੀਂ ਬਾਈ, ਕਿਉਂਕਿ ਆਪਾਂ ਜਦੋਂ ਕਮੇਟੀ ਦੀ ਮੀਟਿੰਗ ਹੋਈ ਸੀ ਆਪਾਂ ਗਏ ਸੀ, ਠੀਕ ਆ, ਆਪਾਂ ਸਾਰਾ ਕੁਝ ਸੁਣਿਆ ਵੀ ਆ, ਕੀਤਾ ਵੀ ਆ, ਹਨਾ। ਤੇ ਰੂਲ ਵੀ ਵਧੀਆ ਬਣਾਏ ਨੇ ਐਤਕੀ ਬਾਈ, ਸਾਰੀ ਟੋਟਲੀ ਰੂਲ ਵੈਸੇ ਵਧੀਆ ਨੇ, ਕਾਪੀ ਵਾਲਾ ਹੋ ਗਿਆ ਕੁਝ ਵੀ, ਹਨਾ, ਸਾਰਾ। ਬਸ ਇੰਨਾ ਕੁ ਜ਼ਰੂਰ ਆ ਵੀ ਚੱਲ ਸਾਡੇ ਵਰਗਿਆਂ ਦੀ ਜਿਹੜੀ ਰੋਜੀ ਰੋਟੀ ਚੱਲਦੀ ਸੀ ਵੀ ਕਿਸੇ ਪਿੰਡ 'ਚ, ਹਨਾ, ਛੋਟੇ ਪਿੰਡ ਜਿਵੇਂ ਛੋਟੀਆਂ ਬਾਜ਼ੀਆਂ ਹੁੰਦੀਆਂ ਸੀ, ਉਹਦੇ 'ਤੇ ਸਾਡੇ ਵਰਗੇ ਵੀਡੀਓ ਬਣਾਉਂਦੇ ਸੀ, ਚੱਲ 2 ਰੁਪਈਏ ਆਉਂਦੇ ਸੀ, ਹਨਾ। ਉਹ ਚੀਜ਼ਾਂ ਜ਼ਰੂਰ ਬੰਦ ਕਰਤੀ ਇਹਨਾਂ ਨੇ। ਚਲੋ ਹੌਲੀ ਹੌਲੀ ਇਹਨਾਂ ਨੂੰ ਆਪ ਨੂੰ ਹੀ ਪਤਾ ਲੱਗੂਗਾ ਬਈ ਵੀ ਗਲਤ ਕੀਤਾ, ਹਨਾ, ਤਾਂ ਉਹ ਹੌਲੀ ਹੌਲੀ ਆਪ ਹੀ ਖੋਲ ਦੇਣਗੇ, ਠੀਕ ਆ। ਕਿਉਂਕਿ ਬਾਈ ਜਿਹੜਾ ਗੱਲ ਉਹੀ ਗੱਲ ਆ, ਜਿਹੜਾ ਭਰਾ ਜਿੱਤਦਾ, ਹਨਾ, ਤੇ ਉਹਦਾ ਨਾਮ ਵੀ ਹੁੰਦਾ ਹੀ ਆ। ਜੇ ਆਪਾਂ ਚੈਨਲਾਂ ਤੇ ਵੀਡੀਓ ਪਾਉਣੇ ਆ, ਉਹਦੇ ਨਾਲ ਬਾਈ ਬੰਦੇ ਦਾ ਨਾਂ ਵੀ ਹੁੰਦਾ ਵੀ ਆਹ ਬੰਦਾ ਇੱਥੇ ਜਿੱਤਿਆ ਸੀ, ਹਨਾ। ਇਹਦੇ 'ਚ ਫਾਇਦਾ ਉਹਦਾ ਵੀ ਹੁੰਦਾ, ਆਪਣਾ ਤਾਂ ਚੱਲ ਜੋ ਹੁੰਦਾ ਮਾੜਾ ਮੋਟਾ ਆਪਣਾ ਚੱਲ ਐਂ ਹਿਸਾਬ ਲਾ ਲਓ ਵੀ ਖਰਚਾ ਪਾਣੀ ਚੱਲੀ ਜਾਂਦਾ, ਹਨਾ। ਮੋਟਰਸਾਈਕਲ ਦਾ ਤੇਲ ਲਾ ਲਓ ਜਾਂ ਕੁਝ ਵੀ ਲਾ ਲਓ, ਸਾਰਾ ਖਰਚਾ ਚੱਲੀ ਜਾਂਦਾ। ਚਲੋ ਉਹ ਬੰਦ ਹੋ ਗਿਆ, ਕੋਈ ਨਾ, ਹੌਲੀ ਹੌਲੀ ਉਹ ਵੀ ਸੈੱਟ ਹੋ ਜੂ ਸਾਰਾ, ਠੀਕ ਆ। ਬਾਕੀ ਵਾਹਿਗੁਰੂ ਕਿਰਪਾ ਰੱਖੇ ਤਾਂ ਆਪਾਂ ਵੀ ਦੇਖਾਂਗੇ ਵੱਡਾ ਲਾਈਵ ਵਾਲਾ ਸਿਸਟਮ ਜ਼ਰੂਰ ਪਾਵਾਂਗੇ ਹੱਥ। ਸੋ ਇੰਨੀ ਕੁ ਵੀਡੀਓ ਸੀ, ਸਾਰੇ ਭਰਾ ਗੌਰ ਕਰਿਓ ਵੀ ਦੂਸਰ ਵਾਲੇ ਜਾਨਵਰ ਆਪਾਂ ਕਿਵੇਂ ਕੱਢਣੇ ਆ। ਹੁਣ ਆਪਾਂ ਆਹ ਸਾਰੇ ਜਾਨਵਰ ਚਾੜਨ ਲੱਗੇ ਜਿਹੜੇ ਬੱਚੇ ਆਪਾਂ ਕੱਢਣੇ ਆ, ਠੀਕ ਆ। ਸਾਰਿਆਂ ਦੇ ਆਪਾਂ ਰੰਗ ਆਹ ਦੇਖੋ ਸਕੈਚ ਲਿਆ ਰੱਖੇ ਨੇ, ਠੀਕ ਆ। ਸਾਰਿਆਂ ਦੇ ਰੰਗ ਲਿਖਾਂਗੇ ਵੀ ਕਿੱਥੇ ਕਿੱਥੇ ਲਿਖਿਆ ਹੋਇਆ, ਕਿਹੜੀਆਂ ਅੱਖਾਂ ਦਾ, ਕਿਹੜੀ ਜੋੜੀ ਦਾ ਬੱਚਾ। ਬਾਕੀ ਜਿਹੜੇ ਆਪਣੇ ਸੇਲ ਵਾਲੇ ਜਾਨਵਰ ਪਾਏ ਹੋਏ ਸੀ ਬਾਈ, ਜੇ ਕਿਸੇ ਭਰਾ ਨੇ ਲੈਣੇ ਨੇ ਤਾਂ ਉਹ ਮੇਰੇ ਨਾਲ ਮੈਸੇਜ ਕਰ ਸਕਦਾ ਇੰਸਟਾਗ੍ਰਾਮ ਤੇ। ਇੰਸਟਾਗ੍ਰਾਮ ID ਹੈ ਮਰ ਜਾਣਾ ਗਿੱਲ ਤੇ ਸਰਚ ਮਾਰ ਲਿਓ, ਉਹ 'ਤੇ 911 Gill Pb31 ਲਈ ਨਿਕਲੂਗਾ, ਠੀਕ ਆ। ਉਹ 'ਤੇ ਆਪਾਂ ਨੂੰ ਮੈਸੇਜ ਕਰ ਲਿਓ ਜਿਹੜੇ ਭਰਾ ਨੇ ਲੈਣੇ ਨੇ। ਤੇ ਜਿਹੜੇ ਭਰਾ ਨੇ ਸਵਾਦ ਲੈਣਾ, ਹੱਥ ਜੋੜ ਕੇ ਬੇਨਤੀ ਹੈ, ਭਰਾ ਬਣ ਕੇ ਟਾਈਮ ਨਾ ਖਰਾਬ ਕਰਿਆ ਕਰੋ, ਨਾਲੇ ਆਪਦਾ ਕਰਦੇ ਹੋ, ਠੀਕ ਹੈ, ਨਾਲੇ ਮੇਰੇ ਵਰਗੇ ਦਾ ਕਰਦੇ ਹੋ, ਕਿਉਂਕਿ ਮੇਰੇ ਨਾਲ ਦੋ ਤਿੰਨ ਵਾਰੀ ਹੋਇਆ ਬਾਈ, ਠੀਕ ਆ, ਬੰਦਿਆਂ ਨੇ ਜਮਾਂ ਸਾਰਾ ਕੁਝ ਕਰ ਭਰ ਕੇ ਉਦੋਂ ਬਾਅਦ ਬਾਅਦ ਚ ਕਹਿ ਦਿੰਦੇ ਆ, ਸਾਨੂੰ ਪੈਸੇ ਨਹੀਂ ਮਿਲੇ, ਸਾਨੂੰ ਐਂ ਹੋ ਗਿਆ, ਸਾਡਾ ਬਾਹ ਹੋ ਗਿਆ, ਸਾਡਾ ਯਾਰ ਦੋਸਤ ਨਹੀਂ ਦਿੰਦਾ, ਜੇ ਉਹ 100 ਗੱਲਾਂ ਬਾਅਦ ਚ ਕਰਨ ਲੱਗ ਜਾਂਦੇ ਬਈ, ਉਹ ਗੱਲ ਦਾ ਕੋਈ ਫਾਇਦਾ ਨਹੀਂ ਹੁੰਦਾ। ਜੇ ਆਪਾਂ ਲੈਣੇ ਆ ਜਾਨਵਰ ਤਾਂ ਸਿੱਧੀ ਗੱਲ ਕਰੋ, ਪੈਸੇ ਪਾਓ, ਜਾਨਵਰ ਆਪਦੇ ਲਓ, ਠੀਕ ਹੈ। ਕਿਉਂਕਿ ਜਿਹੜੀ ਗੱਲ ਆਪਾਂ ਵੀਡੀਓ 'ਚ ਕਹਿਤੀ ਜਾਨਵਰਾਂ ਬਾਰੇ, ਉਹ ਗੱਲ 100% ਹੀ ਹੋਊਗੀ। ਆਪਣਾ ਇਹ ਤਾਂ ਕਹਿਣੀ ਕਿ ਧੰਦਾ ਹੈਗਾ ਕੋਈ ਵੀ ਆਪਾਂ ਵੇਚਣ ਵਾਲਾ ਹੀ ਕੰਮ ਆ ਇਕੱਲਾ ਆਪਣਾ। ਆਪਣਾ ਤਾਂ ਸਿਰਫ ਸ਼ੌਂਕ ਆ, ਨਾਲ ਚੱਲੀ ਜਾਂਦਾ। ਕਈ ਵਾਰੀ ਕੋਈ ਜਾਨਵਰ ਵੱਧ ਜਾਂਦੇ ਨੇ ਹਨਾ, ਜਾਂ ਕੋਈ ਮਜਬੂਰੀ ਹੁੰਦੀ ਹੈ, ਇਹਨਾਂ ਦੀ ਖੁਰਾਕ ਦਾ ਹੁੰਦਾ ਜਾਂ ਐਂਟਰੀਆਂ ਦਾ, ਕੁਝ ਵੀ ਲਾ ਲਓ, ਇਸ ਕਰਕੇ ਆਪਾਂ ਸੇਲ ਕਰਦੇ ਹਾਂ ਬਾਈ। ਬਾਕੀ ਕੋਈ ਬਾਹਲੀ ਵੱਡੀ ਗੱਲ ਨਹੀਂ, ਕਿਉਂਕਿ ਬੱਚੇ ਪਲਵਾਉਣੇ ਬਹੁਤ ਔਖੇ ਨੇ ਬਾਈ, ਤੁਹਾਨੂੰ ਵੀ ਪਤਾ ਹੀ ਹੈ ਵੀ ਐਤਕੀ ਕਿੰਨੇ ਕੁ ਬੱਚੇ ਲੋਕਾਂ ਕੋਲੇ ਬਚੇ ਨੇ ਹਨਾ। ਸੋ ਇਹੀ ਗੱਲ ਸੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਕੇ ਕਮੈਂਟ ਵਧੀਆ ਕਰ ਦਿਆ ਕਰੋ। ਲਵ you ਆ ਸਾਰੇ ਭਰਾਵਾਂ ਨੂੰ, ਜਿਉਂਦੇ ਵਸਦੇ ਰਹੋ।